ਤੇ YouTube ਵਾਲਿਆਂ ਨੂੰ ਤੇ ਕਿਸੇ ਨੇ ਐਡ ਲਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਭੇਜ ਦੇਣ। ਤਾਂ ਵਾਲੇ ਪਾਸੇ ਆਪਾਂ ਨੰਬਰ ਚੱਲੀ ਜਾਂਦਾ ਪਹਿਲੀ ਫੋਟੋ ਦੇ ਉੱਤੇ। ਤੇ ਵੀਡੀਓ ਸਾਰੀ ਵੇਖਿਓ ਵੀਰੇ, ਸਕਿੱਪ ਨਾ ਕਰਿਓ। ਚਾਰ ਟਰੈਕਟਰ, ਇੱਕ ਟਰਾਲਾ, ਪੰਜ ਚੀਜ਼ਾਂ ਲੈ ਕੇ ਆਏ ਆਪਾਂ ਵੀਰੇ। ਸੋਲਾਂ ਸੱਤ ਦਾ ਟਰਾਲਾ, ਦੋ ਹਜ਼ਾਰ ਚੌਦਾਂ ਮਾਡਲ ਟਰਾਲਾ ਇਹ, ਬਹੁਤ ਵਧੀਆ ਟਰਾਲਾ, ਟਾਇਰ ਵਧੀਆ ਪਏ ਆ, ਕੁਆਲਿਟੀ ਦੇ ਆ। ਤੇ ਰੇਲ ਦਾ ਹਿੱਸਾ ਲੱਗਿਆ, ਦਸ ਨੜੀ ਹੱਬ ਆ, ਦਸ ਇੰਚੀ ਗੱਟ ਆ ਇਹਦਾ। ਦੋ ਹਜ਼ਾਰ ਚੌਦਾਂ ਮਾਡਲ ਟਰਾਲਾ ਇਹ। ਇਹਦਾ ਮੰਗਦੇ ਆ ਚਾਰ ਲੱਖ ਪੰਦਰਾਂ ਹਜ਼ਾਰ, ਮੌਕੇ ਤੇ ਵੀਰਾਂ ਨੇ ਮਾਣ ਤਾਨ ਕਰ ਦਿਆਂਗੇ। ਸੋਲਾਂ ਸੱਤ ਦਾ ਟਰਾਲਾ, ਚਾਰ ਲੱਖ ਪੰਦਰਾਂ ਹਜ਼ਾਰ ਮੰਗ ਕਰਦੇ, ਮੌਕੇ ਤੇ ਮਾਣ ਤਾਨ ਕਰ ਦੇਣਗੇ। ਟਰਾਲਾ ਹੈਵੀ ਤੇ ਭਾਰਾ ਤੇ ਟਾਟਾ ਦਾ ਲੋਹਾ ਲੱਗਿਆ, ਪੂਰਾ ਕੁਆਲਿਟੀ ਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਨੇ। ਕੋਕਾ ਪੀਸ ਟਰਾਲਾ ਕਿਸੇ ਕਿਸੇ ਵੀਰ ਭਾਈ ਨੇ ਲੈਣਾ ਤੇ ਆਹ ਵੇਖ ਲਓ, ਫਰਸ਼ ਵੇਖ ਲਓ, ਵਿੱਚੋਂ ਪੂਰੀ ਸਾਫ਼ ਪਈ ਆ, ਕੋਈ ਜੋੜ ਨਹੀਂ ਛੋੜ ਨਹੀਂ, ਇੱਕੋ ਹੀ ਫਰਸ਼ ਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਸਕਰੀਨ ਤੇ, ਵੀਰ ਨਾਲ ਗੱਲ ਕਰ ਸਕਦੇ ਆ। ਪੈਪ ਵਾਲਾ ਬੈੱਡ ਆ, ਲੇਜ਼ਰ ਕੱਟ, ਉੱਤੇ ਜਾਲੀ ਲੱਗੀ ਹੈ ਬਿਲਕੁਲ। ਤੇ ਸਾਰੀ ਜਾਣਕਾਰੀ ਜਿਹੜੀ ਫੋਨ ਲੱਗ ਜਾਏ। ਵੀਰੇ, ਦੋ ਹਜ਼ਾਰ ਅਠਾਰਾਂ ਮਾਡਲ ਜੌਂਡੀਅਰ, ਬਹੁਤ ਵਧੀਆ ਜੌਂਡੀਅਰ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਜੌਂਡੀਅਰ ਆ ਤੇ ਬਹੁਤ ਘੱਟ ਜੌਂਡੀਅਰ ਚੱਲਿਆ ਵਾ, ਛਤਰੀ ਫਾਈਬਰ ਦੀ ਲੱਗੀ ਆ, ਹੁੱਡ ਲੱਗਿਆ, ਸਭ ਕੁਝ ਨਾਲ ਹੀ ਦੇਵਾਂਗੇ ਵੀਰਾਂ ਦੇ। ਕੋਕਾ ਪੀਸ ਜੌਂਡੀਅਰ ਆ, ਬਿਲਕੁਲ ਟਾਇਰ ਚਾਰੇ ਨਵੇਂ ਆ ਟਰੈਕਟਰ ਦੇ, ਮੂਹਰਲੇ ਟਾਇਰਾਂ ਦੀ ਵੀ ਤੇ ਮਗਰਲੇ ਵੀ। ਤੇ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ, ਬਹੁਤ ਘੱਟ ਟਰੈਕਟਰ ਚੱਲਿਆ ਵਾ, ਪੂਰਾ ਸਾਫ਼ ਪਿਆ, ਕੋਈ ਪੇਂਟ ਸ਼ੇਂਟ ਨਹੀਂ ਹੋਇਆ, ਨਾਲ ਦਾ ਪੇਂਟ ਆ ਟਰੈਕਟਰ ਦਾ। ਤੇ ਚੌੜੇ ਪੈਰਦਾਨ ਆ ਟਰੈਕਟਰ ਦੇ ਤੇ ਨਵੇਂ ਟਾਇਰ ਆ ਚਾਰੇ। ਤੇ ਛੇ ਲੱਖ ਤੇ ਸੱਠ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਵੀਰ ਮਾਣ ਤਾਣ ਕਰ ਦੇਣਗੇ। ਛੇ ਸੱਠ ਮੰਗ ਕਰਦੇ ਆ, ਮੌਕੇ ਤੇ ਵੀਰ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰੈਕਟਰ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੱਲੀ ਉੱਤੇ ਮਾਲਕ ਵੀਰ ਦਾ ਨੰਬਰ ਆ ਗਿਆ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ। ਤੇ ਇੱਕ ਇਹਨਾਂ ਕੋਲ ਡੀ ਆਈ ਆ ਵੀਰੇ, ਡੀ ਆਈ ਟਰੈਕਟਰ, ਬਹੁਤ ਵਧੀਆ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ ਇਹ, ਹੈਗਾ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ, ਕੋ ਬਹੁਤ ਵਧੀਆ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਟਾਇਰ ਚਾਰੇ ਨਵੇਂ ਆ ਟਰੈਕਟਰ ਦੇ ਤੇ ਪੰਜ ਸੌ ਪਝੱਤਰ ਟਰੈਕਟਰ ਆ ਇਹ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇਰਾਂ ਦੇ ਟਾਇਰ ਚੜ੍ਹੇ ਆ ਤੇ ਬਹੁਤ ਵਧੀਆ ਟਰੈਕਟਰ ਆ। ਤੇ ਇਹਦਾ ਪੂਰੀ ਕੋਕਾ ਪੀਸ ਟਰੈਕਟਰ, ਨਾਲ ਦਾ ਪੇਂਟ ਸ਼ੇਂਟ, ਦੋ ਹਜ਼ਾਰ ਚੌਦਾਂ ਮਾਡਲ ਆ। ਇਹਦਾ ਮੰਗਦੇ ਚਾਰ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ, ਤਿੰਨ ਲੱਖ ਅੱਸੀ ਹਜ਼ਾਰ ਮੰਗਦੇ ਆ। ਮੂਹਰਲੇ ਟਾਇਰਾਂ ਦੀ ਫੋਟੋ ਆ ਗਈ, ਬਹੁਤ ਵਧੀਆ ਟਾਇਰ ਬਿਲਕੁਲ ਨਵੇਂ ਵਰਗੇ ਪਏ ਆ। ਤੇ ਇਹ ਮਗਰਲੇ ਟਾਇਰਾਂ ਦੀ ਫੋਟੋ ਵੀ ਆ ਗਈ ਆ ਉਹਦੇ ਤੇ। ਉਹ ਇਹ ਵੀ ਤੁਹਾਨੂੰ ਪਤਾ ਹੀ ਆ ਤੁਹਾਨੂੰ ਕਿੰਨੇ ਕੁ ਟਾਇਰ ਆ ਤੇ ਕਿਹੜੇ ਵੀਰ ਭਾਈ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ। ਤੇ ਅੱਗੇ ਅਰਜਨ ਟਰੈਕਟਰ ਤੁਹਾਨੂੰ ਉਹ ਵੀ ਵਿਖਾਉਣੇ ਆ ਤੇ ਵੀਡੀਓ। ਵੀਰੇ, ਅਰਜਨ ਟਰੈਕਟਰ ਆ ਛੇ ਸੌ ਪੰਜ, ਬਹੁਤ ਵਧੀਆ ਟਰੈਕਟਰ ਆ, ਬਿਲਕੁਲ ਨਵੇਂ ਵਰਗਾ ਟਰੈਕਟਰ ਪਾਇਆ ਪਿਆ। ਵੀਹ ਮਾਡਲ ਟਰੈਕਟਰ ਆ, ਘੋੜਾ ਬੰਪਰ ਲੱਗਿਆ ਵਾ ਟਰੈਕਟਰ ਦੇ ਉੱਤੇ।
ਤੇ ਕੋਕਾ ਪੀਸ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਪੈਰ ਦਾਣਾ ਤੋਂ ਹਜੇ ਰੰਗ ਵੀ ਨਹੀਂ ਪੂਰਾ ਲਿਆ ਤੇ ਪੇਂਟ ਵੀ ਵਧੀਆ ਪਿਆ, ਕੁਆਲਿਟੀ ਦਾ ਪੂਰਾ ਵਧੀਆ, ਕਿਤੋਂ ਝਰੀਟ ਨਹੀਂ ਆਈ ਵੀ। ਤੇ ਆਹ ਮੀਟਰ ਦੀ ਫੋਟੋ ਆ ਗਈ ਆ। ਮੀਟਰ ਤੋਂ ਨਹੀਂ ਘਰਿਆਰ ਕੇ ਵੀਡੀਓ ਮੀਟਰ ਵੇਖ ਸਕਦੇ ਆ, ਕਿੰਨੇ ਘੰਟੇ ਚੱਲਿਆ ਵਾ ਟਰੈਕਟਰ, ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਆ। ਤੇ ਇਹਦਾ ਮੰਗਦੇ ਚਾਰ ਲੱਖ ਨਾ, ਸੌਰੀ, ਛੇ ਲੱਖ ਤੇ ਸੱਠ ਹਜ਼ਾਰ ਰੁਪਈਆ ਮੰਗਦੇ ਆ। ਮੌਕੇ ਤੇ ਵੀਰ ਮਾਣ ਤਾਣ ਕਰ ਦੇਣਗੇ। ਛੇ ਲੱਖ ਸੱਠ ਹਜ਼ਾਰ ਰੁਪਈਆ ਮੰਗ ਕਰਦੇ ਆ। ਵੀਹ ਮਾਡਲ ਅਰਜਨ ਆ, ਛੇ ਸੌ ਪੰਜ ਸਰਗੀਨ ਦੇ ਮਾਲਕ ਵੀਰ ਦਾ ਨੰਬਰ ਆ ਗਿਆ ਤੇ ਛੇ ਲੱਖ ਸੱਠ ਹਜ਼ਾਰ ਰੁਪਈਆ ਮੰਗ ਕਰਦੇ ਆ। ਮਾਲਕ ਵੀਰ ਦਾ ਨੰਬਰ ਆ ਗਿਆ। ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਕਿਹੜੀ ਚੀਜ਼ ਗੱਲਬਾਤ ਪੁੱਛਣੀ ਤੇ ਫੋਟੋਆਂ ਮੰਗਾ ਸਕਦੇ ਆ ਤੁਸੀਂ ਤੇ ਵੀਰ ਤੋਂ ਤੇ ਫੋਨ ਲਾ ਕੇ। ਵੀਰੇ, ਸੋਨਾਲੀਕਾ ਸੱਠ ਦਾ ਇਹ, ਸੋਨਾਲੀਕਾ ਸੱਠ ਹਾਰਸ ਪਾਵਰ ਆ ਇਹ ਤੇ ਬਹੁਤ ਵਧੀਆ ਟਰੈਕਟਰ ਹੈ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰੈਕਟਰ ਆ ਤੇ ਟਾਇਰ ਹੈਗੇ ਆ ਮਗਰਲੇ ਅੱਸੀ ਪੈਸੇ ਤੇ ਮੂਹਰਲੇ ਵੀ ਅੱਸੀ ਪੈਸੇ। ਸਭ ਕੁਝ ਲਿਖ ਕੇ ਪਾਇਆ ਜੀ ਵੀਰ ਨੇ ਤੇ ਉੱਤੇ ਫੋਨ ਨੰਬਰ ਇਹਦਾ ਫੋਟੋ ਦੇ ਉੱਤੇ ਆਊਗਾ, ਵੀਰ ਨੂੰ ਫੋਨ ਲਾ ਸਕਦੇ ਆ ਤੇ ਤੁਹਾਨੂੰ ਦੱਸਾਂਗੇ ਕਦੋਂ ਨੰਬਰ ਆ ਗਿਆ। ਰੇਟ ਇਹਦਾ ਵੀ ਦੱਸਦੇ ਆ ਤੁਹਾਨੂੰ, ਚਾਰ ਲੱਖ ਪੰਦਰਾਂ ਹਜ਼ਾਰ ਮੰਗ ਕਰਦੇ ਆ ਜੀ ਸੋਨਾਲੀਕੇ ਦੀ ਤੇ ਬਹੁਤ ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਮਗਰਲੇ ਪਾਸੇ ਵੇਟ ਪਾਏ ਵੀ ਆ, ਨੰਬਰ ਆ ਗਿਆ ਉਹਦੇ, ਮਾਲਕ ਵੀਰ ਨੂੰ ਫੋਨ ਲਾ ਸਕਦੇ ਆ ਤੇ ਉੱਤੇ ਫੋਟੋ ਦੇ ਉੱਤੇ ਨੰਬਰ ਲਿਖਿਆ ਵੀਰੇ, ਮੁੜ ਕੇ ਫਿਰ ਭਾਲਦੇ ਫਿਰਦੇ ਹੁੰਦੇ ਆ। ਬਹੁਤ ਵਧੀਆ ਟਰੈਕਟਰ ਆ ਤੇ ਕੋਕਾ ਪੀਸ, ਚਾਰ ਲੱਖ ਤੇ ਪੰਦਰਾਂ ਹਜ਼ਾਰ ਮੰਗ ਕਰਦੇ, ਮੌਕੇ ਤੇ ਵੀਰ ਮਾਣ ਤਾਣ ਕਰਦੇ।